ਸਿਮਰ ਪਛਤਾਏਗਾ ਮਨ, ਪਾਪੀ ਜੀਅਰਾ ਲੋਭ ਕਰਤਾ ਹੈ। ਆਜ ਕਾਲ ਉਠ ਜਾਏਗਾ, ਲਾਲਚ ਲਗ ਕੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ। ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਦ ਜਿਉ ਗਲ ਜਾਏਗਾ। ਜੋ ਜਮ ਆਏ ਕੇਸ ਗਹਿ ਪਟਕੇ, ਤਾਂ ਦਿਨ ਕਛ ਨਾ ਵਸਾਏਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤਾਂ ਮੁਖ ਚੋਟਾਂ ਖਾਏਗਾ। ਸਿਮਰਨ, ਪਰਮੇਸ਼ਰ ਦੇ ਨਾਮ ਦੇ ਚਿੰਤਨ ਕਰਨ ਨੂੰ ਸਿਮਰਨ ਕਹਿੰਦੇ ਹਨ। ਭਜਨ ਕੀਰਤਨ ਨੂੰ ਕਹਿੰਦੇ ਹਨ। ਭਜਨ ਗਾਉਣੇ ਜਾਂ ਕੀਰਤਨ ਕਰਨੇ ਨੂੰ ਭਜਨ ਕਹਿੰਦੇ ਹਨ। ਸਿਮਰਨ, ਭਜਨ। ਦਇਆ, ਦੁਖੀਆਂ ਪੁਰਸ਼ਾਂ ਤੇ ਦਇਆ ਕਰਨੀ, ਭੁੱਖੇ ਨੂੰ ਅੰਨ ਪਾਣੀ ਦੇਣਾ, ਪਿਆਸੇ ਨੂੰ ਪਾਣੀ ਪਿਲਾਉਣਾ, ਹੋਰ ਜੋ ਕੁਛ ਵੀ ਕਿਸੇ ਦੀ ਮਦਦ ਕਰਨ ਜੋਗਾ ਹੋਵੇ ਐਸੀ, ਉਸ ਨੂੰ ਦਇਆ ਕਹਿੰਦੇ, ਦੁਖੀ ਤੇ ਤਰਸ ਕਰਨਾ। ਇਹ ਤਿੰਨੇ ਗੱਲਾਂ ਦੁਨੀਆ ਤੇ ਸਾਰ ਮੰਨੀਆਂ ਹਨ, ਪਰ ਇਹਨਾਂ ਤਿੰਨਾਂ ਵਿੱਚੋਂ ਵੀ ਸਦਨਿਆ ਸਿਮਰਨ, ਭਜਨ, ਦਇਆ ਨਹੀਂ ਕੀਨੀ, ਕੁਛ ਵੀ ਨਾ ਕੀਤਾ, ਉਲਟਾ ਬੱਕਰਿਆਂ ਦੇ ਗਲ ਵੱਢੇ। ਪਰ ਕੁਛ ਨਾ ਕੀਤਾ ਤਾਂ ਫਿਰ ਮੂੰਹ ਤੇ ਜਮਾਂ ਦੀਆਂ ਗੁਰਜਾਂ ਦੀਆਂ ਚੋਟਾਂ ਖਾਣੀਆਂ ਪੈਣਗੀਆਂ। ਜਮਾਂ ਦੇ ਪਾਸ ਜਦੋਂ ਜੀਵ ਦੁਨੀਆ ਤੋਂ ਜਾਂਦਾ ਹੈ, ਉਸ ਮੌਕੇ ਪਾਪੀ ਪੁਰਸ਼ਾਂ ਦੀ ਗਤੀ ਇਹ ਦੱਸੀ, ਉਹਨੂੰ ਜਮਦੂਤ ਗ੍ਰਿਫਤਾਰ ਕਰਦੇ ਹਨ। ਜਿਵੇਂ ਇਹ ਦੁਨਿਆਵੀ ਮੁਲਜ਼ਮਾਂ ਨੂੰ ਦੁਨਿਆਵੀ ਪੁਲਿਸ ਗ੍ਰਿਫਤਾਰ ਕਰਦੀ, ਸੋ ਗ੍ਰਿਫਤਾਰ ਕਰਕੇ ਲੈ ਜਾਂਦੇ ਹਨ, ਜਿਸ ਦੀ ਬਾਤ ਬਾਬੇ ਫਰੀਦ ਨੇ ਕਈ ਥਾਈਂ ਇਉਂ ਦੱਸਿਆ ਹੈ। ਫਰੀਦਾ ਜਿਤ ਦਿਹਾੜੇ ਧਨਵਰੀ ਸਾਹੇ ਲਏ ਲਖਾ, ਮਲਕ ਜੋ ਕੰਨੀ ਸੁਣੀਂਦਾ ਮੂੰਹ ਦਿਖਾਲੇ ਆ, ਜਿੰਦ ਨਿਮਾਣੀ ਕੱਢੀ ਹੱਡਾਂ ਕੋ ਖੜਕਾ। ਜਿਹਨੂੰ ਮੌਤ ਦਾ ਫਰਿਸ਼ਤਾ ਪਹਿਲੇ ਜ਼ਿੰਦਗੀ 'ਚ ਸੁਣਦੇ ਰਹੇ ਹਾਂ, ਜਦੋਂ ਸਾਹ ਪੂਰੇ ਹੋ ਗਏ, ਸਾਹ ਪੂਰੇ ਹੋ ਗਏ, ਅੰਨ ਜਲ ਮੁੱਕ ਗਿਆ, ਉਹ ਜਗ੍ਹਾ ਆ ਗਈ, ਉਹ ਬਣਤ ਬਣ ਗਈ। ਮੌਤ ਦਾ ਨਿਮਿਤ ਚਾਰ ਗੱਲਾਂ ਮੰਨੀਆਂ ਸਿਆਣਿਆਂ ਨੇ। ਉਹ ਜਗ੍ਹਾ ਆ ਜੇ ਜਿੱਥੇ ਮੌਤ, ਜਿਹਨੂੰ ਟਿੱਕਰੀ ਕਹਿ ਦਿੰਦੇ ਆ ਸਿੱਧੇ ਲਫ਼ਜ਼ਾਂ ਦੇ ਵਿੱਚ, ਉਹ ਜਗ੍ਹਾ ਆ ਜੇ, ਟਿੱਕਰੀ ਆ ਜੇ, ਉਹ ਬਣਤ ਬਣ ਜੇ, ਸ਼ਸਤਰ, ਬਿਮਾਰੀ ਕੁਛ ਵੀ ਹੈ। ਦੋ, ਤੇ ਅੰਨ ਜਲ ਮੁੱਕ ਜਾਏ, ਇਹ ਵੀ। ਚੌਥੀ ਗੱਲ ਹੈ ਪ੍ਰਾਣ ਮੁੱਕ ਜਾਣ। ਚਾਰ ਨਿਮਿਤ ਹੁੰਦੇ ਨੇ, ਚੌਹਾਂ ਵਿੱਚੋਂ ਕਿਸੇ ਗੱਲ ਦੀ ਕਮੀ ਹੋਵੇ ਫਿਰ ਇਸ ਦੀ ਬਲਕਿ ਮੌਤ ਰੱਖਿਆ ਕਰਦੇ, ਕਾਲ ਇਹਦਾ ਰਾਖਾ ਹੈ। ਫਿਰ ਕਿਸੇ ਗੱਲ ਦਾ ਵੀ ਇਹ ਚੌਹਾਂ ਵਿੱਚੋਂ ਜਦੋਂ ਅਜੇ ਕਮੀ ਹੈ ਤਾਂ ਜਦੋਂ ਚਾਰ ਗੱਲਾਂ ਪੂਰੀਆਂ ਹੋ ਜਾਂਦੀਆਂ, ਉਹਨੂੰ ਕਹਿੰਦੇ ਨੇ ਮਲਕ ਜੋ ਕੰਨੀ ਸੁਣੀਂਦਾ ਮੂੰਹ ਦਿਖਾਲੇ ਤਾਂ, ਜਿਹਨੂੰ ਮਲਕੁਲ ਮੌਤ, ਮੌਤ ਦਾ ਫਰਿਸ਼ਤਾ ਕਹਿੰਦੇ ਹਨ, ਜਮਦੂਤ ਕਹਿੰਦੇ ਹਨ, ਸਾਹਮਣੇ ਆ ਕੇ ਮੂੰਹ ਦਿਖਾਉਂਦਾ ਹੈ। ਕਰਦਾ ਕੀ ਹੈ? ਜਿੰਦ ਨਿਮਾਣੀ ਕੱਢੀ ਹੱਡਾਂ ਕੋ ਖੜਕਾ। ਸਥੂਲ ਸਰੀਰ ਦੇ ਵਿੱਚੋਂ ਸੂਖਸ਼ਮ ਸਰੀਰ, ਜਿਸ ਨੂੰ ਜਿੰਦ ਕਹਿੰਦੇ ਹਨ, ਹੱਡਾਂ ਨੂੰ ਖੜਕਾ ਖੜਕਾ ਕੇ ਸਰੀਰ ਵਿੱਚੋਂ ਕੱਢਦਾ ਹੈ, ਹੱਡਾਂ ਨੂੰ ਭੰਨ ਭੰਨ ਕੇ। ਇਹਦਾ ਜਾਣ ਨੂੰ ਜੀ ਨਹੀਂ ਕਰਦਾ, ਲੇਕਿਨ ਉਹ ਲੈ ਕੇ ਜਾਂਦਾ ਹੈ।
ਪਿਆਰੇ ਜੀ, ਕੱਢਣੀ ਨਿਮਾਣੀ ਜਿੰਦੜੀ, ਪਿਆਰੇ ਜੀ, ਕੱਢਣੀ ਨਿਮਾਣੀ ਜਿੰਦੜੀ। ਪਿਆਰੇ ਜੀ, ਕੱਢਣੀ ਨਿਮਾਣੀ ਜਿੰਦੜੀ, ਪਿਆਰੇ ਜੀ, ਕੱਢਣੀ ਨਿਮਾਣੀ ਜਿੰਦੜੀ। ਹਾਂਜੀ, ਹੱਡਾਂ ਕੋ ਕੜਕਾਏ, ਪਿਆਰੇ ਹੱਡਾਂ ਕੋ ਕੜਕਾਏ। ਹਾਂਜੀ, ਹੱਡਾਂ ਕੋ ਕੜਕਾਏ, ਹੱਡਾਂ ਕੋ ਕੜਕਾਏ। ਹਾਂਜੀ, ਹੱਡਾਂ ਕੋ ਕੜਕਾਏ, ਹੱਡਾਂ ਕੋ ਕੜਕਾਏ। ਹਾਂਜੀ, ਹੱਡਾਂ ਕੋ ਕੜਕਾਏ, ਪਿਆਰੇ ਹੱਡਾਂ ਕੋ ਕੜਕਾਏ। ਪਿਆਰੇ ਜੀ, ਕੱਢਣੀ ਨਿਮਾਣੀ ਜਿੰਦੜੀ, ਪਿਆਰੇ ਜੀ, ਕੱਢਣੀ ਨਿਮਾਣੀ ਜਿੰਦੜੀ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾ। ਅਸਥੂਲ ਸਰੀਰ ਵਿੱਚੋਂ ਸੂਖਸ਼ਮ ਸਰੀਰ, ਜਿਸ ਨੂੰ ਲਿੰਗ ਸਰੀਰ ਵੀ ਕਹਿ ਦਿੰਦੇ ਹਨ, 17 ਤੱਤਾਂ ਦਾ, ਜਿਹੜਾ ਪਰਲੋਕ ਨੂੰ ਜਾਂਦਾ ਹੈ, ਜਿਹਨੂੰ ਜਮਦੂਤ ਲਿਜਾਂਦੇ ਨੇ ਜਾਂ ਪੁੰਨੀਆਂ ਨੂੰ ਦੇਵਤਾ ਲਿਜਾਂਦੇ।
ਉਹਦਾ ਜ਼ਿਕਰ ਕਰਦੇ ਹਨ। ਉਹਨੂੰ ਜਿਸ ਵਕਤ ਵਕਤ ਅਖੀਰ ਆਉਂਦਾ ਹੈ, ਉਸ ਨੂੰ ਜਮਦੂਤ ਮਲਕ ਜੋ ਕੰਨੀ ਸੁਣਦਾ ਮੂੰਹ ਦਿਖਾਲੇ ਆ। ਬੜੀਆਂ ਭਿਆਨਕ ਸ਼ਕਲਾਂ, ਬੜੀਆਂ ਡਰਾਉਣੀਆਂ ਸ਼ਕਲਾਂ ਉਹਨਾਂ ਦੀਆਂ ਦੇਖਣ ਸਾਰੀ ਐਸੀ ਹਾਲਤ ਹੁੰਦੀ ਹੈ, ਇਤਨਾ ਭੈ ਭੀਤ ਹੁੰਦਾ ਹੈ, ਉਸ ਜਿਹਦੇ ਸਾਹਮਣੇ ਆ ਕੇ ਖੜਦੇ ਨੇ ਉਹੀ ਜਾਣਦਾ। ਇਹ ਇੱਕ ਨਹੀਂ ਬੇਅੰਤ ਨਾਲ ਇਹੋ ਜਿਹੀ ਬੀਤੀ ਹੈ ਜਿਹੜੇ ਮੁੜ ਕੇ ਆ ਕੇ ਦੱਸਦੇ ਵੀ ਰਹੇ। ਅਫਰੀਕਾ ਦੀ ਗੱਲ ਹੈ ਕਿ ਬੋਸ ਨਾਮ ਕਰਕੇ ਇੱਕ ਥਾਂ ਹੈ ਵਿਕਟੋਰੀਆ ਲੇਕ ਦੇ ਕਿਨਾਰੇ ਤੇ, ਕਿਸਮੂ ਟਾਊਨ ਹੈ, ਉੱਥੇ ਕੁਛ ਫਾਸਲੇ ਤੇ ਸਾਡੇ ਲੋਕਾਂ ਦੇ ਛਾਂਬੇ ਨੂੰ ਉੱਧਰ ਖੇਤ ਹਨ ਬੜੇ ਬੜੇ। ਉੱਥੇ ਇੱਕ ਦੱਸੇ ਗੁਰਦਿਆਲ ਸਿੰਘ ਕਹਿੰਦਾ, ਮੇਰਾ ਚਾਚਾ ਸੀ, ਬੜਾ ਅੜਬ ਆਦਮੀ ਸੀ, ਉਸਨੇ ਤਿੰਨ ਬੋਈ ਕੁੱਟ ਕੇ ਮਾਰੇ ਸੀ। ਵਕਤ ਅਖੀਰ ਦੀ ਗੱਲ ਦਾ। ਉਹ ਅੜਬ ਹੋਣ ਕਰਕੇ ਬੋਈ ਉੱਧਰਲੇ ਲੋਕਾਂ ਨੂੰ, ਜਿਹੜੇ ਉੱਧਰਲੇ ਨੇਟਿਵ ਸਨ, ਉਹਨਾਂ ਨੂੰ ਬੋਈ ਕਹਿੰਦੇ। ਉਹ ਤਿੰਨ ਮਾਰੇ, 6 ਮਹੀਨੇ ਉਹ ਸੌ ਨਹੀਂ ਸਕਿਆ। ਪਿੱਛੋਂ ਜਦੋਂ ਵਕਤ ਆਇਆ, ਉਹ ਤਿੰਨ ਆਦਮੀਆਂ ਨੂੰ ਬਲਮ ਲਏ, ਉਹਨੂੰ ਪਏ ਨੂੰ, ਬੈਠੇ ਨੂੰ ਸੌ, ਇਹਨੇ 6 ਮਹੀਨੇ ਨੀਂਦ ਆ ਨਹੀਂ ਸਕੀ। ਮੈਨੂੰ ਉਹ ਮਾਰ ਦੇਣ, ਉਹ ਮਾਰ ਦੇਣ, ਉਹ ਕਰ, ਸਾਨੂੰ ਕੁਛ ਨਾ ਦੱਸੇ, ਉਹ ਮਾਰ ਦੇਣ ਉਹ। ਸੋ 6 ਮਹੀਨੇ ਹੀ ਜੀ ਹਾਲ ਕਰਕੇ ਬੁਰੀ ਤਰ੍ਹਾਂ ਫਿਰ ਅਖੀਰ ਕਹਿੰਦਾ ਉਹ ਮੈਨੂੰ ਲੈ ਚੱਲੇ ਹੁਣ ਮਾਰ ਕੁੱਟ ਕੇ। ਜੀ। ਹੋਰ ਇੱਥੇ ਸੰਤ ਸ਼ਾਮ ਸਿੰਘ ਹੋਏ, ਉਹਨਾਂ ਦੀ ਉਮਰ 105 ਸਾਲ ਦੀ ਹੋਈ। ਉਹ ਪਹਿਲੇ ਫੌਜ ਵਿੱਚ ਨੌਕਰ, ਛੁੱਟੀ ਹੈ, ਕੋਈ ਉਮਰ ਉਹਨਾਂ ਦੀ ਉਦੋਂ 40-45 ਸਾਲ ਦੀ ਸੀ। ਛੁੱਟੀ ਆ ਕੇ ਬਿਮਾਰ ਹੋ ਗਏ। ਬਿਮਾਰ ਹੋ ਕੇ ਰਾਤ ਨੂੰ ਉਹਨਾਂ ਦੇ ਸਰੀਰ ਦਾ ਅੰਤ ਹੋ ਗਿਆ, ਮ੍ਰਿਤੂ ਹੋ ਗਈ। ਰਾਤ ਨੂੰ ਲੋਕ ਸੰਸਕਾਰ ਨਹੀਂ ਕਰਦੇ, ਦਫਨਾਉਂਦੇ ਨੇ। ਸੋ ਸਾਰੀ ਰਾਤ ਮਰੇ ਪਏ। ਦਿਨ ਚੜ੍ਹਿਆ, ਨਹਾ ਧੁਲਾ ਕੇ ਸ਼ਮਸ਼ਾਨ ਭੂਮਿਕਾ ਚ ਲੈ ਗਏ, ਸੋ ਚਿਖਾ ਤੇ ਰੱਖ ਦਿੱਤੇ। ਜਦੋਂ ਟੰਗ ਨੂੰ ਸੇਕ ਲੱਗਿਆ, ਉਹਨਾਂ ਰੌਲਾ ਪਾਤਾ, ਉਠਾਓ ਉਠਾਓ ਮੈਨੂੰ ਉਠਾਓ। ਚੱਕ ਲਏ ਲੋਕ ਉੱਥੇ ਸਨ। ਉਹ ਕਹਿਣਗੇ, ਲੋਕੋ ਤੁਸੀਂ ਕਾਹ 'ਚ ਫਸੇ, ਅੱਗੇ ਤਾਂ ਗੱਲ ਹੀ ਕੁਛ ਹੋਰ ਹੈ, ਐ ਦੁਨੀਆ ਦੀਆਂ ਗੱਲਾਂ 'ਚ ਕਾਹਨੂੰ ਫਸੇ ਪਏ। ਸਾਰੀ ਗੱਲ ਦੱਸੀ ਉਹਨਾਂ ਨੇ। ਕਹਿਣ ਲੱਗੇ ਮੈਨੂੰ ਇੱਥੋਂ ਲੈ ਗਏ, ਕਿਉਂਕਿ ਅਜੇ ਇਸ ਪਾਸੇ ਲੱਗੇ ਨਹੀਂ ਸਨ, ਪਿੱਛੋਂ ਫਿਰ ਸਾਰੀ ਜ਼ਿੰਦਗੀ ਇਸ ਪਾਸੇ ਲਾਈ ਉਹਨਾਂ। ਕਹਿੰਦਾ ਮੈਨੂੰ ਲੈ ਗਏ, ਮਾਰਦੇ ਕੁੱਟਦੇ ਬੜਾ, ਜਿਹਨੂੰ ਧਰਮ ਰਾਜਾ ਕਹਿੰਦਾ, ਉਹ ਸਾਹਮਣੇ ਪੇਸ਼ ਕੀਤਾ। ਉਹ ਕਹਿਣ ਲੱਗਾ ਵੀ ਇਹ ਨਹੀਂ ਹੈ ਤਾਂ ਹੋਰ ਸ਼ਾਮ ਸਿੰਘ, ਤੁਸੀਂ ਹੋਰ ਲੈ ਗਲਤੀ ਨਾਲ, ਜਲਦੀ ਲੈ ਜਾਓ, ਜਲਦੀ ਲੈ ਜਾਓ ਇਹਨੂੰ। ਤੇ ਮੈਂ ਉਹਨਾਂ ਨੂੰ ਕਿਹਾ, ਮੈਨੂੰ ਬਈ ਕਹਿੰਦੇ ਹੁੰਦੇ ਨਰਕ ਤਾਂ ਦਿਖਾ ਦਿਓ ਕਿਤੇ। ਉਹ ਜਿਹੜੇ ਸੇ ਬੜੀਆਂ ਭਿਆਨਕ ਸ਼ਕਲਾਂ ਵਾਲੇ ਸੇ ਚਾਰ ਆਦਮੀ, ਜਿਹਨੂੰ ਜਮਦੂਤ ਕਹਿੰਦੇ, ਉਹ ਡਰ ਲੱਗਿਆ ਉਹਨਾਂ ਦੇ। ਕਹਿਣ ਲੱਗੇ ਨਹੀਂ ਛੇਤੀ ਚੱਲ, ਤੇਰਾ ਕਾਲ ਫੂਕ ਦੇਣਗੇ।
ਤੇਰਾ ਕਾਲਬ ਫੂਕ ਦੇਣਗੇ। ਅਸਥੂਲ ਸਰੀਰ ਨੂੰ ਕਾਲਬ ਕਹਿੰਦੇ ਆ। ਸੋ ਨਹੀਂ ਮੈਂ ਉਹਨਾਂ ਨੂੰ ਕਿਹਾ, ਹਠੀਆ ਸੁਭਾਅ ਸੀ ਉਹਨਾਂ ਦਾ ਬਹੁਤ। ਕਹਿਣ ਲੱਗੇ, ਮੈਨੂੰ ਉਹ ਦਿਖਾ ਤਾਂ ਦੋ ਨਰਕ ਥੋੜ੍ਹਾ ਜਾਂਦੇ ਜਾਂਦੇ। ਉਹਨਾਂ ਨੇ ਕਹਿਣ ਲੱਗੇ, ਬੜਾ ਦੂਰ ਤੱਕ ਚਾਰ ਦੀਵਾਰੀ, ਕਿਤਨੇ ਮੀਲਾਂ ਤੱਕ ਦਰਵਾਜ਼ੇ ਮੂਹਰੇ ਖੜ੍ਹਾ, ਕਹਿੰਦਾ ਅੰਦਰ ਨਿਗਾਹ ਮਾਰ ਲੈ। ਉੱਥੇ ਜਿਹੀ ਹਾਲਤ ਹੁੰਦੀ ਮੈਂ ਦੇਖੀ, ਉੱਥੇ ਕੋਈ ਪੁੱਠਾ ਲਟਕਦਾ ਹੈ, ਕਿਸੇ ਨੂੰ ਅੱਗ ਲਾਈ ਹੋਈ ਹੈ, ਕਿਸੇ ਨੂੰ ਕਿਵੇਂ ਫੂਕਦੇ ਨੇ, ਕਿਸੇ ਨੂੰ ਕਿਵੇਂ ਕੁੱਟਦੇ ਨੇ। ਕਹਿੰਦੇ ਆਹ ਜਿਨ੍ਹਾਂ ਨੇ ਜਾ ਕੇ ਦੁਨੀਆ ਦੇ ਵਿੱਚ ਜੋ ਕੁਛ ਕੀਤਾ ਉਹਦਾ ਫਲ ਪਾ ਰਹੇ ਨੇ। ਬੜਾ ਅੰਦਰੋਂ। ਫਿਰ ਅਖੀਰ ਫਿਰ ਮੈਨੂੰ ਕਹਿੰਦੇ ਛੇਤੀ ਚੱਲ ਤੈਨੂੰ, ਫਿਰ ਮੈਨੂੰ ਤਿਹਾ ਲੱਗੀ, ਮੈਂ ਪਾਣੀ ਦਾ ਪਿਲਾਓ। ਉਹ ਕਹਿੰਦਾ ਨਹੀਂ ਨਹੀਂ ਛੇਤੀ ਚੱਲ। ਮੈਂ ਕਿਹਾ ਨਹੀਂ ਮੈਂ ਪਾਣੀ ਜ਼ਰੂਰ ਪੀਣਾ। ਪਾਣੀ ਸੀ, ਪਤਾ ਨਹੀਂ ਕੀ ਗਜ਼ਬ ਸੀ, ਹਜੇ ਪਾਣੀ ਉਹਨਾਂ ਨੇ ਪਿਲਾਇਆ ਮੈਨੂੰ। ਅਖੀਰ ਫਿਰ ਮੈਂ ਕਿਹਾ ਮੈਂ ਸੁਰਗ ਵੀ ਦਿਖਾ ਦਊ ਕਿਤੇ ਹੈ ਕਿ ਨਾ। ਕਹਿੰਦਾ ਚੱਲ ਛੇਤੀ ਚੱਲ, ਬਹੁਤ ਕਹਿਣ। ਅਖੀਰ ਮੈਂ ਬਹੁਤ ਹਠ ਕੀਤਾ। ਇਸੀ ਤਰ੍ਹਾਂ ਫਿਰ ਦਰਵਾਜ਼ੇ ਦੇ ਮੂਹਰੇ ਮੈਨੂੰ ਉੱਥੇ ਦਿਖਾ, ਉੱਥੇ ਦੀਆਂ ਦੇਖ ਕੇ ਮੈਂ ਹੈਰਾਨ ਹੋ ਗਿਆ। ਸੁਨਹਿਰੀ ਰੁਪਹਿਰੀ ਨਹਿਰਾਂ ਚੱਲਦੀਆਂ ਬੜ ਬੜ, ਉੱਥੇ ਦੇ ਉੱਚੇ ਮਕਾਨਾਤ, ਉੱਤੇ ਗੱਲ ਹੀ ਕੁਛ ਹੋਰ ਸੀ। ਕਿਤੇ ਹੱਥ ਫਿਰ ਇੱਧਰ ਦੇਖਿਆ ਤਾਂ ਮੇਰੀ ਟੰਗ ਤੋਂ ਸੇਕ ਸੇਕ ਲੱਗ ਰਿਹਾ ਹੈ। ਸੰਤ ਕਿਰਪਾਲ ਸਿੰਘ ਦੇ ਪਿਤਾ ਦੀ ਉਹਨਾਂ ਦੀ ਗੱਲ। ਸੋ ਇਉਂ ਕਰਕੇ ਉਦੋਂ ਤੇ ਉਹਨਾਂ ਨੇ ਸਾਰੀ ਜ਼ਿੰਦਗੀ ਇਸ ਪਾਸੇ ਲਾਈ, ਬੜਾ ਭਜਨ ਕੀਤਾ, ਬੜੇ ਉਪਕਾਰ ਕੀਤੇ। ਤੇ ਇਉਂ ਯਾਨੀ ਜਿਹੜੇ ਕਈ ਜਾ ਕੇ ਕਈਆਂ ਦੇ ਨਾਲ ਵਰਤਿਆ, ਉਹ ਦੱਸਦੇ ਜਮਦੂਤ ਹੁੰਦੇ ਹਨ। ਬਾਣੀ 'ਚ ਥਾਂ ਥਾਂ ਲਿਖਿਆ, ਹੋਰ ਗ੍ਰੰਥਾਂ ਵਿੱਚ ਵੀ ਲਿਖਿਆ ਹੋਇਆ ਹੈ। ਸੋ ਇਸ ਕਰਕੇ ਇੱਥੇ ਬਾਬਾ ਫਰੀਦ ਜੀ ਪ੍ਰਤੱਖ ਕਹਿ ਰਹੇ ਹਨ। ਕੀ ਕਹਿੰਦੇ ਹਨ? ਜਿੰਦ ਨਿਮਾਣੀ ਕੱਢੀ ਹੱਡਾਂ ਕੂ ਕੜਕਾ। ਅਸਥੂਲ ਸਰੀਰ ਵਿੱਚੋਂ ਸੂਖਸ਼ਮ ਸਰੀਰ ਜਿਹਨੂੰ ਜਿੰਦ ਕਹਿੰਦੇ ਹਨ, ਹੱਡਾਂ ਨੂੰ ਕੁੱਟ-ਕੁੱਟ ਕੇ ਕੱਢਦੇ ਹਨ। ਕਹਿੰਦੇ ਨੇ ਮਰਨ ਵੇਲੇ ਇੰਨਾ ਦੁੱਖ ਹੁੰਦਾ ਮਨਮੁਖ ਆਦਮੀ ਨੂੰ, ਜਿਵੇਂ 100 ਹੜੱਪਾ ਸੱਪ 1 ਲੱਖ ਲੜੇ ਦਾ ਦੁੱਖ ਹੁੰਦਾ। ਕਿਤੇ ਕਿਤੇ ਇਉਂ ਦੱਸਿਆ 100 ਬਿੱਛੂ 1 ਲੱਖ ਡੰਗ ਮਾਰੇ ਦਾ ਜਿਵੇਂ ਦੁੱਖ ਹੁੰਦਾ, ਓਨਾ ਦੁੱਖ ਉਹਨੂੰ ਹੁੰਦਾ, ਮਨਮੁਖ ਆਦਮੀ ਨੂੰ ਦੁੱਖ ਹੁੰਦਾ। ਇੱਕ ਤਾਂ ਇਉਂ ਦੱਸਿਆ ਜਿਵੇਂ 400 ਤਲਵਾਰ ਦਾ ਫੱਟ ਇੱਕੋ ਥਾਂ ਲੱਗੀ ਜਾਵੇ, ਉਹਦਾ ਦੁੱਖ, ਇੰਨਾ ਦੁੱਖ ਹੁੰਦਾ। ਇੱਕ ਤਾਂ ਇਉਂ ਦੱਸਿਆ ਜਿਵੇਂ ਇੱਕ ਵੱਡੀ ਸੂਲਾਂ ਵਾਲੀ ਛਟੀ ਹੋਵੇ, ਨਾੜੀ ਨਾੜੀ ਵਿੱਚ ਖਿੱਚੀ ਜਾਵੇ, ਤਾਂ ਕਸ਼ਟ ਇਤਿਆਦਿਆਂ ਨੇ ਕਸ਼ਟ ਹੁੰਦਾ। ਇੱਥੇ ਉਸ ਗੱਲ ਨੂੰ ਬਾਬੇ ਫਰੀਦ ਨੇ ਦਰਸਾਇਆ ਹੈ। ਇਸਲਾਮ ਦੇ ਹੋਏ ਨੇ ਫਰੀਦ, ਯਾਨੀ ਬਹੁਤ ਉੱਚ ਕੋਟੀ ਦੇ ਫਕੀਰ ਹੋਏ ਨੇ, ਫਕੀਰਾਂ ਦੇ ਮਾਨੋ ਸਰਤਾਜ ਹੋਏ ਨੇ। ਸੋ ਦੱਸਦੇ ਹਨ, ਜਿੰਦ ਨਿਮਾਣੀ ਕੱਢੀ ਹੱਡਾਂ ਕੂ ਕੜਕਾ। ਸਾਹੇ ਲਿਖੇ ਨੇ, ਚਿਲਣੀ ਜਿੰਦੂ ਕੋ ਸਮਝਾਏ। ਜਦੋਂ ਸਾਹ ਪੂਰੇ ਹੋ, ਉਹ ਇੱਧਰ ਉੱਧਰ ਟਲਦੇ ਨਹੀਂ, ਤਾਂ ਤੇ ਮਤ ਨੂੰ ਬੁੱਧ ਨੂੰ ਸਮਝਾ ਲੈ ਵੀ ਉਸ ਤੋਂ ਪਹਿਲੇ ਪਹਿਲਾਂ ਕੁਛ ਕਰ ਲੈ ਅਗੰਤ ਦਾ।